ਦੋਸਤੋ, ਪੇਸ਼ ਹੈ ਮੋਹਨ ਭੰਡਾਰੀ ਦੀ ਪ੍ਰਸਿੱਧ ਕਹਾਣੀ ਘੋਟਣਾ। ਕਿਸਨਾ ਤਰਖਾਣ ਉਸ ਦਿਨ ਬਹੁਤ ਉਦਾਸ ਸੀ, ਬਹੁਤ ਉਦਾਸ। ਉਹਦਾ ਦਿਲ ਕਰਦਾ ਸੀ ਕਿ ਉਹ ਜੀ ਭਰ ਕੇ ਰੋਵੇ, ਬਸ ਰੋਈ ਜਾਵੇ ਤੇ ਰੋਈ ਜਾਵੇ। ਉਸ ਦਿਨ ਛੁੱਟੀ ਸੀ। ਕਿਸਨਾ ਤਰਖਾਣ ਤੇ ਉਹਦਾ ਜਵਾਈ ਬੈਠੇ ਗਮ ਗਲਤ ਕਰ ਰਹੇ ਸਨ। ਤੜਕੇ ਤੋਂ ਹੀ ਉਹ ਪੀ ਰਹੇ ਸਨ, ਪਰ ਸ਼ਰਾਬ ਉਹਨਾਂ ਨੂੰ ਚੜ੍ਹ ਨਹੀਂ ਸੀ ਰਹੀ। ਤੇ ਕਿਸਨਾ ਤਰਖਾਣ ਚੁੱਪਚਾਪ ਉੱਠ ਕੇ ਬਾਹਰ ਨੂੰ ਤੁਰ ਪਿਆ ਸੀ। ਉਹਦੇ ਜਮਾਈ ਨੇ ਉਹਨੂੰ ਰੋਕਿਆ ਨਾ। ਉਹ ਜਾਣਦਾ ਸੀ ਕਿ ਕਿਸਨਾ ਏਦਾਂ ਰੁਕਣ ਵਾਲਾ ਨਹੀਂ, ਉਹ ਸਿੱਧਾ ਠੇਕੇ 'ਤੇ ਜਾਵੇਗਾ, ਹੋਰ ਬੋਤਲ ਲੈ ਆਵੇਗਾ। ਅੱਗੇ ਵੀ ਤਾਂ ਉਹ ਇਸੇ ਤਰ੍ਹਾਂ ਕਰਦਾ ਸੀ। ਜਦ ਉਹਨਾਂ ਨੂੰ ਸ਼ਰਾਬ ਨਹੀਂ ਸੀ ਚੜ੍ਹਦੀ ਹੁੰਦੀ, ਕਿਸਨਾ ਮਲਕੜੇ ਉੱਠ ਜਾਂਦਾ, ਹੋਰ ਬੋਤਲ ਲੈ ਆਉਂਦਾ। ਉਹ ਦੋਵੇਂ ਗਈ ਰਾਤ ਤੱਕ ਪੀਂਦੇ ਰਹਿੰਦੇ ਤੇ ਇੰਜ ਛੁੱਟੀ ਬੀਤ ਜਾਂਦੀ। ਕਿਸਨੇ ਦਾ ਜਵਾਈ ਉਹਨੂੰ ਉਡੀਕਦਾ ਉਡੀਕਦਾ ਮੰਜੇ 'ਤੇ ਪੈ ਗਿਆ। ਉਹ ਅਜੇ ਤੱਕ ਸ਼ਰਾਬ ਲੈ ਕੇ ਨਹੀਂ ਮੁੜਿਆ। ਤੇ ਉਸ ਦਿਨ ਕਿਸਨਾ ਬਹੁਤ ਉਦਾਸ ਸੀ। ਉਹ ਆਪਣੀ ਸਾਰੀ ਜ਼ਿੰਦਗੀ 'ਚ ਐਨਾ ਉਦਾਸ ਕਦੇ ਨਹੀਂ ਹੋਇਆ। ਉਹਨੂੰ ਲੱਗਿਆ ਜਿਵੇਂ ਉਹਦੇ ਅੰਦਰ ਕੋਈ ਫੋੜਾ ਫਿਸ ਗਿਆ ਹੋਵੇ। ਇੱਕ ਖਲਾਅ ਜਿਹਾ ਪੈ ਗਿਆ ਸੀ ਉਹਦੇ ਅੰਦਰ। ਉਹਦੇ ਜਵਾਈ ਕੋਲ ਐਨਾ ਧਨ ਸੀ ਕਿ ਦੁਨੀਆ 'ਚ ਬਣੀ ਹਰ ਸ਼ੈ, ਐਸ਼ ਦੇਣ ਵਾਲੀ ਚੀਜ਼ ਉਹ ਖਰੀਦ ਸਕਦਾ ਸੀ, ਪਰ ਉਹਦੇ ਵਾਸਤੇ ਪਲ ਭਰ ਦਾ ਚੈਨ ਨਹੀਂ ਸੀ ਖਰੀਦ ਸਕਿਆ। ਉਹਦਾ ਜਵਾਈ ਹੈਰਾਨ ਸੀ, ਉਹਦੀ ਧੀ ਪਰੇਸ਼ਾਨ ਸੀ। ਤੇ ਕਿਸਨਾ ਤਰਖਾਣ ਉਸ ਦਿਨ ਬਹੁਤ ਉਦਾਸ ਸੀ, ਬਹੁਤ ਉਦਾਸ। ਉਹਦਾ ਦਿਲ ਕਰਦਾ ਕਿ ਉਹ ਜੀ ਭਰ ਕੇ ਰੋਵੇ, ਬਸ ਰੋਈ ਜਾਵੇ ਤੇ ਰੋਈ ਜਾਵੇ। ਉਹਨੂੰ ਆਪਣਾ ਪੁੱਤ ਯਾਦ ਆਇਆ, ਉਹਨੂੰ ਆਪਣੀ ਘਰਵਾਲੀ ਯਾਦ ਆਈ। ਅੱਜ ਤੋਂ 5 ਵਰ੍ਹੇ ਪਹਿਲਾਂ ਦੀ ਗੱਲ ਹੈ ਕਿ ਉਹਦੇ ਘਰਵਾਲੀ ਮਰ ਗਈ ਸੀ। ਉਹਦਾ ਇੱਕੋ ਇੱਕ ਪੁੱਤ ਤਾਂ ਨਿਆਣਾ ਹੁੰਦਾ ਹੀ ਚੱਲ ਵਸਿਆ ਸੀ। ਹੋਰ ਉਹਦਾ ਇਸ ਲੰਮੀ ਚੌੜੀ ਦੁਨੀਆ 'ਚ ਸੀ ਕੌਣ? ਬਸ ਇੱਕ ਧੀ ਰਹਿ ਗਈ ਸੀ, ਬਸ ਇੱਕ ਜਵਾਈ ਰਹਿ ਗਿਆ ਸੀ। ਅਖੀਰ ਉਹਦਾ ਜਵਾਈ ਉਹਨੂੰ ਸ਼ਹਿਰ ਲੈ ਆਇਆ ਸੀ, ਨਵੇਂ ਨਵੇਂ ਕੱਪੜੇ ਪਵਾ ਕੇ। ਨਵਾਂ ਨਵਾਂ ਸ਼ਹਿਰ ਸੀ, ਗਹਿਮਾ ਗਹਿਮੀ ਸੀ ਸ਼ਹਿਰ ਦੇ ਵਿੱਚ, ਜਿੱਥੇ ਬਿਜਲੀ ਦੇ ਲਾਟੂ ਉਹਦੀਆਂ ਅੱਖਾਂ 'ਚ ਵੜਦੇ ਸਨ, ਜਿੱਥੇ ਪਿੰਡਾਂ ਵਰਗੀ ਸ਼ਾਂਤੀ ਨਹੀਂ ਸੀ, ਜਿੱਥੇ ਪਿੰਡ ਜਿਹਾ ਠਰੰਮਾ ਨਹੀਂ ਸੀ, ਜਿੱਥੇ ਲੋਕੀ ਹਰਲ ਹਰਲ ਕਰਦੇ ਫਿਰਦੇ ਸਨ, ਹਫੇ ਹਫੇ ਘਬਰਾਏ ਹੋਏ, ਜਿਵੇਂ ਕਿਤੇ ਅੱਗ ਲੱਗੀ ਹੋਵੇ।
ਨਵੇਂ-ਨਵੇਂ ਕੱਪੜੇ, ਜਿਨ੍ਹਾਂ ਦੀ ਡੁੱਸ ਹਲਾਂ ਨਹੀਂ ਸੀ ਫੁੱਟੀ, ਉਹਨੇ ਗਲ ਵਿੱਚ ਪਾਏ ਹੋਏ ਸਨ। ਉਹਨਾਂ ਦੀ ਖੜ-ਖੜ ਉਹਨੂੰ ਮਹਿਸੂਸ ਹੋ ਰਹੀ ਸੀ। ਰੜਕਵੀਂ ਖੜ-ਖੜ, ਜਿਵੇਂ ਕੋਈ ਉਹਦੇ ਸਿਰ 'ਚ ਬਦਾਨ ਮਾਰ ਰਿਹਾ ਹੋਵੇ। ਉਹਨੂੰ ਮਹਿਸੂਸ ਹੋਇਆ ਜਿਵੇਂ ਉਹਦੇ ਗਲ ਪਏ ਨਵੇਂ ਕੱਪੜੇ ਹੁਣੇ ਸੜਕ 'ਤੇ ਡਿੱਗ ਪੈਣਗੇ ਤੇ ਉਹ ਲੋਕਾਂ ਸਾਹਮਣੇ ਨੰਗਾ ਹੋ ਜਾਵੇਗਾ। ਉਹ ਲੜਖੜਾ ਗਿਆ। ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਪਸੀਨੇ ਨਾਲ ਗੱਚ ਹੋ ਗਿਆ। ਪਸੀਨਾ ਉਹਦੀਆਂ ਲੱਤਾਂ ਤੋਂ ਤਤੀਰੀਆਂ ਬੰਨ੍ਹ ਕੇ ਵਹਿ ਤੁਰਿਆ। ਐਡੇ ਵੱਡੇ ਸ਼ਹਿਰ 'ਚ ਬੀਤਿਆ ਇਹ ਪਹਿਲਾ ਦਿਨ ਉਹਨੂੰ ਕਦੇ ਨਹੀਂ ਭੁੱਲ ਸਕਦਾ। ਪਰ ਸ਼ਹਿਰ 'ਚ ਰਹਿੰਦਿਆਂ ਹੁਣ ਉਹਨੂੰ 5 ਸਾਲ ਹੋ ਚੱਲੇ ਸਨ। ਇਹਨਾਂ 5 ਸਾਲਾਂ 'ਚ ਉਹਨੇ ਆਪਣੇ ਜਵਾਈ ਦਾ ਦਿਲ ਜਿੱਤ ਲਿਆ ਸੀ। ਸਾਰੇ ਕਾਰਖਾਨੇ ਦਾ ਕੰਮ ਉਹ ਇਕੱਲਾ ਸੰਭਾਲਦਾ ਸੀ। ਹੁਣ ਤੱਕ ਉਹਨੇ ਜਿੰਨੇ ਵੀ ਸੌਦੇ ਕੀਤੇ ਸਨ, ਕਦੇ ਘਾਟਾ ਨਹੀਂ ਸੀ ਪਿਆ। ਉਹਦੇ ਹੱਥ ਜੱਸ ਸੀ। ਇਹ ਗੱਲ ਉਹਦੀ ਧੀ ਕਹਿੰਦੀ ਸੀ। ਇਹ ਗੱਲ ਉਹਦਾ ਜਵਾਈ ਵੀ ਕਹਿੰਦਾ ਸੀ। ਗੱਲ ਕੀ, ਸੌਦੇਬਾਜ਼ੀ 'ਚ ਉਹ ਵੱਡਿਆਂ-ਵੱਡਿਆਂ ਨੂੰ ਮਾਤ ਪਾ ਜਾਂਦਾ ਸੀ। ਇਸੇ ਕਰਕੇ ਉਹਦਾ ਜਵਾਈ ਉਸ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਵਪਾਰ 'ਚ ਕਈ ਤਰ੍ਹਾਂ ਦੇ ਭੇਦ ਹੁੰਦੇ ਹਨ, ਜੋ ਹਰ ਕਿਸੇ ਨੂੰ ਨਹੀਂ ਦੱਸੇ ਜਾ ਸਕਦੇ। ਫਿਰ ਕਿਸਨਾ ਤਾਂ ਉਹਦਾ ਸਹੁਰਾ ਸੀ। ਉਹ ਆਪਣੇ ਜਵਾਈ ਦਾ ਬੁਰਾ ਕਿੱਦਾਂ ਸੋਚ ਸਕਦਾ ਸੀ? ਇਸੇ ਕਰਕੇ ਉਹਨੂੰ ਹਰ ਤਰੀਕੇ ਨਾਲ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ। ਗੱਲੇ 'ਚ ਪੈਸੇ ਕੱਢਣ ਲੱਗਿਆਂ ਉਹਦਾ ਹੱਥ ਨਾ ਫੜਦਾ, ਉਹਨੂੰ ਕਿਸੇ ਗੱਲ ਤੋਂ ਟੋਕਦਾ ਨਾ। ਦੁਨੀਆ ਦੀ ਹਰ ਐਸ਼ ਜੋ ਪੈਸੇ ਨਾਲ ਖਰੀਦੀ ਜਾ ਸਕਦੀ ਸੀ, ਉਹਨੂੰ ਦੇ ਸਕਦਾ ਸੀ, ਪਰ ਜ਼ਿੰਦਗੀ ਦੀ ਤਸੱਲੀ, ਜ਼ਿੰਦਗੀ ਦਾ ਚੈਨ ਉਹ ਉਹਨੂੰ ਕਿੱਥੋਂ ਲਿਆ ਕੇ ਦੇ ਦਿੰਦਾ? ਜ਼ਿੰਦਗੀ ਦੀ ਤਸੱਲੀ, ਜ਼ਿੰਦਗੀ ਦਾ ਚੈਨ, ਜਿਹਦਾ ਕੋਈ ਮੁੱਲ ਨਹੀਂ, ਜਿਹਨੂੰ ਪੈਸਾ ਨਹੀਂ ਖਰੀਦ ਸਕਦਾ, ਉਹ ਉਹਨੂੰ ਦੇਣੋਂ ਅਸਮਰੱਥ ਸੀ। ਸ਼ਾਇਦ ਪਲ ਭਰ ਦਾ ਚੈਨ ਤਾਂ ਉਹਦੀ ਆਪਣੀ ਜ਼ਿੰਦਗੀ 'ਚ ਵੀ ਨਹੀਂ ਸੀ। ਤੇ ਉਂਜ ਉਹ ਸ਼ਹਿਰ ਦਾ ਸਭ ਤੋਂ ਵੱਡਾ ਕਾਰਖਾਨੇਦਾਰ ਸੀ। ਨੰਬਰ 1 ਅਮੀਰ। ਹਾਂ, ਕਿਸਨਾ ਤਰਖਾਣ ਉਸ ਦਿਨ ਬਹੁਤ ਉਦਾਸ ਸੀ, ਬਹੁਤ ਉਦਾਸ। ਬੀਤੀ ਜ਼ਿੰਦਗੀ ਦਾ ਇੱਕ-ਇੱਕ ਪਲ, ਇੱਕ-ਇੱਕ ਘਟਨਾ ਉਹਨੂੰ ਯਾਦ ਆਉਣ ਲੱਗੀ। ਪਿੰਡ ਵਿੱਚ ਉਹ ਘੋਟਣੇ ਬਣਾਉਂਦਾ ਹੁੰਦਾ ਸੀ।
ਪਿੰਡ ਦੇ ਗੱਭੇ ਉਹਦਾ ਘਰ ਸੀ। ਘਰ ਮੂਹਰੇ ਛੋਟਾ ਜਿਹਾ ਵਿਹੜਾ, ਵਿਹੜੇ 'ਚ ਸੰਘਣਾ ਤੂਤ। ਤੂਤ ਦੀ ਠੰਢੀ ਛਾਂ 'ਚ ਬੈਠੇ ਉਹ ਘੋਟਣੇ ਬਣਾਈ ਜਾਣੇ ਤੇ ਮੱਥੇ ਤੋਂ ਪਸੀਨਾ ਪੂੰਝਦਾ ਰਹਿੰਦਾ ਤੇ ਘੋਟਣੇ ਬਣਾਉਂਦਾ ਰਹਿੰਦਾ। ਜੇ ਕੋਈ ਕਹਿੰਦਾ, "ਓਏ ਕਿਸਨਿਆ ਸਹੁਰਿਆ, ਕਿਹਦੀ ਖਾਤਰ ਟੁੱਟ ਟੁੱਟ ਮਰਦਾ ਐਂ ਦਿਨ ਰਾਤ? ਦੋ ਘੜੀ ਆਰਾਮ ਨਾਲ ਆਰਾਮ ਕਰ ਲਿਆ ਕਰ ਗਰਮੀ 'ਚ, ਦੇਖ ਕਿਵੇਂ ਪਸੀਨਾ ਪਸੀਨਾ ਹੋਇਆ ਪਿਆ।" ਤਾਂ ਉਹ ਅੱਗਿਓਂ ਹੱਸ ਕੇ ਜਵਾਬ ਦਿੰਦਾ, "ਓ ਭਲਿਆ ਲੋਕਾ, ਕੰਮ ਤਾਂ ਬੰਦੇ ਦਾ ਕਰਮ ਐ। ਮਿਹਨਤ ਕਰਨ ਨਾਲ ਨਾਲੇ ਮਨ ਨੂੰ ਤਸੱਲੀ ਰਹਿੰਦੀ ਐ, ਨਾਲੇ ਦੇਹ ਕੰਗਣੀ ਵਰਗੀ ਰਹਿੰਦੀ ਐ। ਸਹੀ ਮਿਹਨਤ ਦਾ ਪਤਾ ਹੀ ਆਦਮੀ ਦੇ ਪਸੀਨੇ ਤੋਂ ਲੱਗਦਾ। ਕਦੇ ਸੁਣੀ ਨਹੀਂ ਉਹ ਕਹਾਣੀ?" ਤੇ ਫਿਰ ਉਹ ਆਪੇ ਉਹ ਕਹਾਣੀ ਸ਼ੁਰੂ ਕਰ ਦਿੰਦਾ। ਇੱਕ ਵਾਰ ਇੱਕ ਦੇਵਤਾ ਸੁਰਗ ਲੋਕ ਤੋਂ ਮਾਤ ਲੋਕ 'ਚ ਉਤਰ ਆਇਆ। ਇੱਥੇ ਉਹਨੂੰ ਬਹੁਤ ਗਰਮੀ ਲੱਗੀ। ਤੇਹ ਨੇ ਉਹਨੂੰ ਸਤਾ ਮਾਰਿਆ। ਪਰੀਆਂ ਨੇ ਉਹਦੇ ਵਾਸਤੇ ਤਰੇਲ ਤੇ ਫੁੱਲ ਦਾ ਰਸ ਇਕੱਠਾ ਕਰਕੇ ਲਿਆਂਦਾ, ਪਰ ਤੇਹ ਉਹਦੀ ਫੇਰ ਨਾ ਬੁਝੀ। ਪਰੀਆਂ ਫੇਰ ਪਾਣੀ ਦੀ ਭਾਲ 'ਚ ਨਿਕਲੀਆਂ। ਕੱਖਾਂ ਤੋਂ ਤਰੇਲ ਉੱਡ ਚੁੱਕੀ ਸੀ, ਫੁੱਲਾਂ ਦਾ ਰਸ ਮੁੱਕ ਚੁੱਕਾ ਸੀ। ਨੇੜੇ-ਤੇੜੇ ਕੋਈ ਖੂਹ ਵੀ ਨਹੀਂ ਸੀ। ਟੋਭਿਆਂ ਢਾਬਾਂ ਦਾ ਪਾਣੀ ਸੂਰਜ ਨੇ ਚੂਸ ਲਿਆ ਸੀ। ਫਿਰਦਿਆਂ ਫਿਰਦਿਆਂ ਪਰੀਆਂ ਨੂੰ ਇੱਕ ਦਰੱਖਤ ਥੱਲੇ ਕੁਝ ਗਿੱਲੇ ਕੱਪੜੇ ਦਿਖੇ। ਉਹ ਕੱਪੜੇ ਇੱਕ ਭਾਂਡੇ 'ਚ ਨਿਚੋੜ ਲਏ। ਪਾਣੀ ਨਾਲ ਭਰਿਆ ਉਹ ਭਾਂਡਾ ਦੇਵਤੇ ਮੂਹਰੇ ਜਾ ਰੱਖਿਆ। ਜਦੋਂ ਉਹਨੇ ਪਾਣੀ ਪੀਤਾ, ਉਹਨੂੰ ਬਹੁਤ ਸਵਾਦ ਲੱਗਿਆ। ਉਹਨੇ ਪਰੀਆਂ ਨੂੰ ਕਿਹਾ, "ਇਹ ਪਾਣੀ ਨੇ ਤਾਂ ਮੇਰੀ ਜਨਮਾਂ ਦੀ ਪਿਆਸ ਬੁਝਾ ਤੀ। ਇਹ ਜੋ ਮੈਨੂੰ ਚਰਨਾਮਿੱਤਰ ਵਰਗਾ ਸਵਾਦ ਆਇਆ। ਜਿੱਥੋਂ ਇਹ ਪਾਣੀ ਲਿਆਂਦਾ, ਮੈਨੂੰ ਉੱਥੇ ਲੈ ਕੇ ਚੱਲੋ।" ਜਦੋਂ ਉਹ ਥਾਂ ਪੁੱਜੇ ਤਾਂ ਕੱਪੜੇ ਉੱਥੇ ਨਹੀਂ ਸਨ। ਲੱਕੜਹਾਰਾ ਸ਼ਹਿਰ ਜਾ ਚੁੱਕਿਆ ਸੀ। ਕੱਪੜਿਆਂ 'ਚ ਉਹਦੀ ਮਿਹਨਤ ਦਾ ਪਸੀਨਾ ਸੀ। ਇਹ ਕਹਾਣੀ ਸੁਣ ਕੇ ਆਉਣ ਵਾਲਾ ਜਦੋਂ ਨੀਵੀਂ ਪਾ ਲੈਂਦਾ ਤਾਂ ਕਿਸਨਾ ਉਹਦਾ ਮੋਢਾ ਝੰਜੋੜ ਕੇ ਕਹਿੰਦਾ, "ਪੁੱਤ, ਜਿਹੜੇ ਪਸੀਨੇ ਤੋਂ ਤੂੰ ਨੱਕ ਵੱਟਦਾ ਐਂ, ਦੇਵਤੇ ਇਹਨੂੰ ਤਰਸਦੇ ਫਿਰਦੇ ਨੇ।" ਆਉਣ ਵਾਲਾ ਸਿਰ ਹਿਲਾ ਕੇ ਸਹਿਮਤੀ ਪ੍ਰਗਟ ਕਰਦਾ। ਕਿਸਨਾ ਤਰਖਾਣ ਫੇਰ ਘੋਟਣਾ ਬਣਾਉਣ ਲੱਗ ਪੈਂਦਾ।
ਜਦੋਂ ਉਹ ਇਹ ਕੰਮੋਂ ਵਿਹਲਾ ਹੁੰਦਾ, ਹੋਰ ਨਿੱਕੇ-ਮੋਟੇ ਕੰਮ ਕਰਨ ਲੱਗ ਪੈਂਦਾ। ਕਾਰਖ਼ਾਨੇ 'ਚ ਪਏ ਲੋਕਾਂ ਦੇ ਧਰੇ ਮੰਜੇ, ਪੀੜ੍ਹੀਆਂ ਦੀਆਂ ਚੂਲਾਂ 'ਚ ਫਾਲਾਂ ਲਾਉਂਦਾ ਰਹਿੰਦਾ, ਨਵੀਆਂ ਬਾਹੀਆਂ ਸ਼ੇਰੂ ਪਾਉਂਦਾ, ਪੰਜਾਲੀਆਂ 'ਚ ਨਵੀਆਂ ਅਰਲੀਆਂ ਘੜ-ਘੜ ਪਾਉਂਦਾ, ਵਿਗੜੇ ਚਊ ਸਵਾਰਦਾ ਰਹਿੰਦਾ, ਚਰਖਿਆਂ 'ਚ ਮੁੰਨੀਆਂ ਬਦਲਦਾ ਰਹਿੰਦਾ, ਨਿਆਣਿਆਂ ਦੀਆਂ ਗੁੱਲੀਆਂ ਘੜਦਾ ਰਹਿੰਦਾ। ਟੁੱਲਾਂ ਮਾਰ-ਮਾਰ ਕੇ ਉਹ ਗੁੱਲੀਆਂ ਗਵਾ ਦਿੰਦੇ, ਉਹ ਹੋਰ ਘੜ ਦਿੰਦਾ। ਇਸ ਤਰ੍ਹਾਂ ਉਹ ਰੁੱਝਿਆ ਹੀ ਰਹਿੰਦਾ। ਉਹਦੇ ਮਨ ਨੂੰ ਤਸੱਲੀ ਰਹਿੰਦੀ। ਜਦੋਂ ਉਹ ਵਿਹੜੇ 'ਚ ਬੈਠਾ ਥੱਕ ਜਾਂਦਾ ਤਾਂ ਉੱਠ ਕੇ ਪਿੰਡ ਦੇ ਵਿੱਚ ਚੱਕਰ ਮਾਰਨ ਲੱਗ ਪੈਂਦਾ। ਉੱਥੇ ਕਿਸੇ ਦੀ ਪੀੜ੍ਹੀ ਠੋਕ ਆਉਂਦਾ, ਚੱਕੀਆਂ ਦੇ ਘਸੇ ਪੁੜ ਰਾਹ ਆਉਂਦਾ, ਰਾਹ 'ਚ ਮਿਲਦੀਆਂ ਤੀਵੀਆਂ ਮਰਦਾਂ ਨੂੰ ਟਿੱਚਰਾਂ ਕਰਦਾ ਉਹ ਘਰ ਨੂੰ ਮੁੜ ਪੈਂਦਾ। ਕੋਈ ਦਾਣੇ ਦੇ ਦਿੰਦੀ, ਕੋਈ ਗੁੜ ਦੇ ਦਿੰਦੀ, ਕੋਈ ਦੁੱਧ ਦਾ ਗਲਾਸ ਦੇ ਦਿੰਦੀ ਤੇ ਕੋਈ ਉਂਜ ਹੀ ਦਿਉਰਾ ਕਹਿ ਕੇ ਸਾਰ ਦਿੰਦੀ। ਉਹ ਸਵਾਦ-ਸਵਾਦ ਹੋ ਉੱਠਦਾ। ਜਦੋਂ ਕਦੇ ਸ਼ੀਸ਼ੇ 'ਚ ਆਪਣਾ ਮੂੰਹ ਦੇਖਦਾ ਤਾਂ ਮੱਥੇ 'ਤੇ ਚੰਨ ਵਰਗਾ ਤਿਰਛਾ ਦਾਗ ਦੇਖ ਕੇ ਲਹਿਰ-ਲਹਿਰ ਹੋ ਉੱਠਦਾ, ਜਿਵੇਂ ਉਹਦੇ ਹਿਰਦੇ 'ਚ ਕੋਈ ਕਾਂਗ ਉੱਠ ਖੜ੍ਹੀ ਹੋਵੇ। ਇੱਕਦਮ ਸਾਰੀ ਘਟਨਾ ਉਹਦੀ ਅੱਖਾਂ ਸਾਹਮਣੇ ਆ ਜਾਂਦੀ। ਵਿਹੜੇ 'ਚ ਬੈਠਾ ਉਹ ਘੋਟਣਾ ਬਣਾ ਰਿਹਾ ਸੀ। ਬਚਨੇ ਦੇ ਪੁੱਤ ਮੇਲੂ ਨੇ ਗੁੱਲੀ ਡੰਡਾ ਖੇਡਦਿਆਂ ਅਜਿਹੇ ਜ਼ੋਰ ਦੀ ਵੱਗ ਮਾਰੀ ਕਿ ਗੁੱਲੀ ਦਾ ਤਿੱਖਾ ਸਿਰਾ ਕਿਸਨੇ ਦੇ ਮੱਥੇ 'ਚ ਆ ਵੱਜਿਆ। ਉਹ ਲਹੂ-ਲੁਹਾਨ ਹੋ ਗਿਆ। ਮੇਲੂ ਦੀ ਮਾਂ ਕਰਤਾਰੋ ਭੱਜੀ ਆਈ। ਉਹਨੇ ਇੱਕਦਮ ਆਪਣੀ ਮਲਮਲ ਦੀ ਨਵੀਂ ਚੁੰਨੀ ਨਾਲੋਂ ਲੀਰ ਪਾੜ ਕੇ ਠੰਡੇ ਪਾਣੀ 'ਚ ਭਿਉਂ ਕੇ ਕਿਸਨੇ ਦੇ ਮੱਥੇ 'ਤੇ ਬੰਨ੍ਹ ਦਿੱਤੀ। ਪਾਣੀ ਪੱਟੀ ਨਾਲ ਕਿਸਨੇ ਨੂੰ ਠੰਢ ਜਿਹੀ ਪੈ ਗਈ। ਉਹ ਹੈਰਾਨ ਹੋਇਆ ਦੇਖਦਾ ਰਹਿ ਗਿਆ, ਇੱਕਦਮ ਸਾਰਾ ਕੁਝ ਕਿਵੇਂ ਹੋ ਗਿਆ ਸੀ। ਕਿਸਨੇ ਨੂੰ ਲੱਗਿਆ ਜਿਵੇਂ ਕਰਤਾਰੋ ਹੁਣ ਵੀ ਘੁੰਡ ਕੱਢੀਂ ਕੰਬਦੇ ਹੱਥਾਂ ਨਾਲ ਉਹਦੇ ਮੱਥੇ 'ਤੇ ਪਾਣੀ ਪੱਟੀ ਬੰਨ੍ਹ ਰਹੀ ਹੋਵੇ। ਉਹ ਹਰ ਰੋਜ਼ ਵਿਹੜੇ 'ਚ ਬੈਠਾ ਘੋਟਣੇ ਬਣਾਉਂਦਾ ਰਹਿੰਦਾ। ਫੁੱਲਦਾਰ ਘੋਟਣੇ, ਜਿਨ੍ਹਾਂ 'ਤੇ ਹੱਥ ਧਰਿਆਂ ਤਿਲਕ-ਤਿਲਕ ਜਾਂਦਾ ਸੀ, ਜਿਨ੍ਹਾਂ ਦੀਆਂ ਗੱਲਾਂ ਦੂਰ-ਦੂਰ ਤੱਕ ਪਿੰਡਾਂ 'ਚ ਹੁੰਦੀਆਂ। ਪਿੰਡਾਂ ਦੇ ਲੋਕ ਜਦੋਂ ਕਿਸਨੇ ਦੇ ਪਿੰਡ ਵਿੱਚ ਦੀ ਲੰਘਦੇ ਤਾਂ ਉਹ ਤੂਤ ਦੀ ਛਾਵੇਂ ਘੜੀ ਪਲ ਜ਼ਰੂਰ ਸਸਤਾਉਂਦੇ, ਉਹਦੇ ਨਾਲ ਗੱਲਾਂ ਕਰਦੇ, ਜਾਂਦੇ ਜਾਂਦੇ ਇੱਕ ਘੋਟਣਾ ਖਰੀਦ ਕੇ ਲੈ ਜਾਂਦੇ।
ਰਾਹ 'ਚ ਤੁਰੇ ਜਾਂਦੇ ਕਿਸਨੇ ਦੀਆਂ ਗੱਲਾਂ ਕਰਦੇ ਰਹਿੰਦੇ, ਉਹਦੇ ਬਣਾਏ ਘੋਟਣਿਆਂ ਦੀਆਂ ਸਿਫ਼ਤਾਂ ਦੇ ਪੁਲ ਬੰਨ੍ਹਦੇ ਰਹਿੰਦੇ। ਏਦਾਂ ਵਾਟ ਮੁੱਕ ਜਾਂਦੀ। ਮਕਲਾਬੇ ਤੁਰਦੀਆਂ ਕੁੜੀਆਂ ਜਦੋਂ ਇਹ ਦੇਖਦੀਆਂ ਕਿ ਉਹਨਾਂ ਦੇ ਦਾਜ ਵਿੱਚ ਕਿਸੇ ਨੇ ਘੋਟਣਾ ਨਹੀਂ ਰੱਖਿਆ, ਤਾਂ ਉਹ ਰੁੱਸ ਰੁੱਸ ਕੇ ਬਹਿੰਦੀਆਂ, ਰੋਟੀ ਨਾ ਖਾਂਦੀਆਂ। ਦਾਜ ਦੇਖਣ ਆਈਆਂ ਤੀਵੀਆਂ ਠੋਡੀਆਂ 'ਤੇ ਹੱਥ ਰੱਖ ਰੱਖ ਕੇ ਕਹਿੰਦੀਆਂ, "ਕੀ ਸੁਆਹ ਦਿੱਤੀ ਐ ਕੁੜੀ ਨੂੰ, ਘੋਟਣਾ ਤਾਂ ਵਿੱਚ ਰੱਖਿਆ ਨਹੀਂ, ਜਿਹੜਾ ਦਾਜ ਦਾ ਸ਼ਿੰਗਾਰ ਐ।" ਇਸ ਤਰ੍ਹਾਂ ਪਿੰਡਾਂ ਦੇ ਬਾਹਮਣਾਂ ਦੀ ਕੁੜੀ ਰੁੱਸ ਕੇ ਬੈਠ ਗਈ ਸੀ ਤੇ ਪਿੰਡ 'ਚ ਬੜੀ ਚਰਚਾ ਹੋਈ। ਲੋਕ ਕੰਮਾਂ-ਕਾਰਾਂ ਤੋਂ ਵਿਹਲੇ ਹੋ ਕੇ ਜਦੋਂ ਸੱਥ 'ਚ ਬੈਠੇ ਤਾਂ ਇਹ ਘਟਨਾ ਬਾਰੇ ਗੱਲਾਂ ਚੱਲ ਪਈਆਂ। ਹਰ ਕੋਈ ਚੜ੍ਹਦੀ ਤੋਂ ਚੜ੍ਹਦੀ ਸੁਣਾ ਰਿਹਾ ਸੀ। ਲੋਕ ਸੁਆਦ ਲੈ ਰਹੇ ਸਨ। ਗੱਜਣ ਨੇ ਕੰਨ 'ਤੇ ਹੱਥ ਰੱਖ ਲਿਆ, ਅੱਖਾਂ ਮੀਚ ਲਈਆਂ ਤਾਂ ਬੋਲੀ ਪਾਉਣੀ ਸ਼ੁਰੂ ਕਰਤੀ। ਤਾਵੇ, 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 ਬਾਹਮਣਾਂ ਦੀ ਧੀ ਰੁੱਸ ਗਈ, ਜਦੋਂ ਤੁਰਨ ਲੱਗੀ ਮਕਲਾਵੇ। ਦਾਜ ਵਿੱਚ ਘੋਟਣਾ ਨਹੀਂ, ਝੁਰ ਉਹਦਿਆਂ ਹੱਡਾਂ ਨੂੰ ਖਾਵੇ। ਦੇਖੀਂ ਬਾਪੂ ਤੋਰ ਦਵੇਂ, ਵਿੱਚ ਧਰ ਕੇ ਮੰਜੇ ਦੇ ਪਾਵੇ। ਨਿੰਮ ਦਿਆ ਘੋਟਣਿਆ, ਤੇਰੀ ਸਿਫ਼ਤ ਕਰੀ ਨਾ ਜਾਵੇ, ਨਿੰਮ ਦਿਆ ਘੋਟਣਿਆ। ਕਿਸਨਾ ਤਰਖਾਣ ਬੋਲੀ ਸੁਣ ਕੇ ਝੂਮ ਉੱਠਿਆ। ਉਹਨੇ ਉੱਠ ਕੇ ਮੁੰਡੇ ਨੂੰ ਥਾਪੀ ਦਿੱਤੀ। ਤੇੜ ਪਾਈ ਖੱਦਰ ਦੀ ਸਾਫ਼ੀ ਦੇ ਲੜ ਨਾਲੋਂ ਖੋਲ੍ਹ ਕੇ ਰੁਪਈਆ ਉਹਨੂੰ ਫੜਾ ਦਿੱਤਾ। ਲੋਕ ਹੋਰ ਵੀ ਖੁਸ਼ ਹੋਏ। ਕਿਸਨੇ ਤਰਖਾਣ ਦੀ ਜ਼ਿੰਦਗੀ ਨਿੱਕੇ-ਨਿੱਕੇ ਹਾਸਿਆਂ, ਨਿੱਕੇ-ਨਿੱਕੇ ਰੋਸਿਆਂ 'ਚੋਂ ਲੰਘ ਰਹੀ ਸੀ। ਉਹਦੀ ਜ਼ਿੰਦਗੀ ਪਾਣੀ 'ਚ ਤਰਦੀ ਉਹ ਕਿਸ਼ਤੀ ਵਾਂਗ ਸੀ, ਜਿਹਨੂੰ ਪਾਣੀ 'ਚ ਉੱਠਦੀਆਂ ਛੋਟੀਆਂ-ਛੋਟੀਆਂ ਲਹਿਰਾਂ ਡੋਬਣ ਦਾ ਦਹਿਲ ਦੇਣ ਦੀ ਥਾਂ 'ਤੇ ਇੱਕ ਹੁਲਾਰਾ ਜਿਹਾ ਦੇ ਜਾਣ। ਪਰ ਇੱਕ ਦਿਨ ਕਿਸਨੇ ਨੂੰ ਆਪਣੀ ਜ਼ਿੰਦਗੀ ਦੀ ਕਿਸ਼ਤੀ ਡਾਵਾਂ-ਡੋਲ ਹੁੰਦੀ ਲੱਗੀ। ਉਹਦੇ ਘਰ ਵਾਲੀ ਅਚਾਨਕ ਬਿਮਾਰ ਹੋ ਗਈ। ਉਹਨੇ ਉਹਦੇ ਇਲਾਜ ਦੀ ਕੋਈ ਕਸਰ ਨਾ ਛੱਡੀ, ਪਰ ਉਹ ਦਿਨ ਰਾਤ ਉਹਦੀ ਸੇਵਾ ਕਰਦਾ ਰਹਿੰਦਾ। ਪਰ ਇੱਕ ਦਿਨ ਉਹਨੇ ਕਿਸਨੇ ਨੂੰ ਐਡੀ ਲੰਮੀ ਚੌੜੀ ਦੁਨੀਆ 'ਚ ਇਕੱਲਾ ਛੱਡ ਕੇ ਉਹ ਤੁਰਦੀ ਬਣੀ। ਕਿਸਨੇ ਨੇ ਇਹਨੂੰ ਰੱਬ ਦਾ ਭਾਣਾ ਸਮਝਿਆ ਤੇ ਦੁੱਖ ਅੰਦਰ ਹੀ ਅੰਦਰ ਪੀ ਲਿਆ। ਰੁਝੇਵਾਂ ਉਹਨੂੰ ਜ਼ਿੰਦਗੀ 'ਚ ਫੇਰ ਆ ਗਿਆ। ਉਹ ਆਪਣੇ ਕੰਮ 'ਚ ਮਗਨ ਰਹਿਣ ਲੱਗ ਪਿਆ। ਉਹਦੀ ਜ਼ਿੰਦਗੀ ਦੀ ਤੋਰ ਫੇਰ ਸਾਵੀਂ ਹੋ ਗਈ। ਅਖੀਰ ਉਹਦਾ ਜਵਾਈ ਉਹਨੂੰ ਸ਼ਹਿਰ ਲੈ ਆਇਆ ਤੇ ਸ਼ਹਿਰ 'ਚ ਆਏ ਨੂੰ ਉਹਨੂੰ 5 ਸਾਲ ਹੋ ਚੱਲੇ ਸਨ। ਇਹਨਾਂ 5 ਸਾਲਾਂ 'ਚ ਉਹਨੇ ਆਪਣੇ ਜਵਾਈ ਦਾ ਦਿਲ ਜਿੱਤ ਲਿਆ। ਆਖ਼ਰ ਉਹ ਉਹਦਾ ਸਹੁਰਾ ਸੀ ਤੇ ਆਪਣੇ ਜਵਾਈ ਦਾ ਬੁਰਾ ਕਿੱਦਾਂ ਸੋਚ ਸਕਦਾ ਸੀ? ਉਹ ਸੋਚਦਾ, ਉਹ ਗੱਦੀ 'ਤੇ ਬੈਠਾ ਰਹਿੰਦਾ, ਬਾਹਰੋਂ ਆਏ ਵਪਾਰੀਆਂ ਨਾਲ ਗੱਲਬਾਤ ਕਰਦਾ, ਕਾਰਖ਼ਾਨੇ 'ਚ ਕੰਮ ਕਰਨ ਵਾਲਿਆਂ 'ਤੇ ਨਿਗਰਾਨੀ ਰੱਖਦਾ। ਇਹ ਉਹਦੇ ਜ਼ਿੰਮੇ ਕੰਮ ਸੀ। ਇਹ ਵੀ ਕੋਈ ਕੰਮ ਐ, ਕੰਮ ਕਰਦਿਆਂ ਨੂੰ ਦੇਖਣਾ? ਜੇ ਇਹ ਵੀ ਕੰਮ 'ਚ ਸ਼ਾਮਲ ਐ ਤਾਂ ਰੱਬ ਬਖ਼ਸ਼ੇ ਮੈਨੂੰ ਅਜਿਹੇ ਕੰਮ ਤੋਂ। ਮੈਂ ਹੈਰਾਨ ਆਂ, ਇਹ ਲੋਕ ਜਿਹੜੇ ਦੂਜਿਆਂ ਦੇ ਕੰਮ ਨੂੰ ਦੇਖਣਾ ਹੀ ਆਪਣਾ ਕੰਮ ਸਮਝਦੇ ਨੇ, ਇਹ ਜਿਉਂਦੇ ਕਿਵੇਂ ਰਹਿ ਜਾਂਦੇ ਨੇ? ਉਹਦੀ ਸੋਚ ਉਹਨੂੰ ਵੰਗਾਰਦੀ। ਹੁਣ ਉਹ ਉਦਾਸ ਰਹਿਣ ਲੱਗ ਪਿਆ। ਉਹਦੇ ਹੱਡ ਟੁੱਟਦੇ ਰਹਿੰਦੇ, ਉਹਦਾ ਸਿਰ ਚਕਰਾਉਂਦਾ ਰਹਿੰਦਾ, ਉਹਨੂੰ ਉਬਾਸੀਆਂ ਆਉਂਦੀਆਂ ਰਹਿੰਦੀਆਂ, ਅੱਖਾਂ 'ਚ ਪਾਣੀ ਭਰ-ਭਰ ਆਉਂਦਾ, ਉਹ ਝੁੰਝਲਾ ਉੱਠਦਾ। ਉਹਦੇ ਜਵਾਈ ਨੇ ਉਹਨੂੰ ਖੁਸ਼ ਰੱਖਣ ਦੀ ਖਾਤਰ ਪੈਸਾ ਪਾਣੀ ਵਾਂਗ ਵਹਾ ਦਿੱਤਾ, ਪਰ ਉਹ ਉਦਾਸ ਦਾ ਉਦਾਸ ਰਿਹਾ। ਪੈਸਿਆਂ ਨਾਲ ਖਰੀਦਿਆ ਐਸ਼ ਦਾ ਸਮਾਨ ਉਹਨੂੰ ਭਰਮਾ ਨਾ ਸਕਿਆ। ਉਹ ਪਲ ਦੇ ਚੈਨ ਨੂੰ ਤਰਸ ਗਿਆ। ਅਖੀਰ ਉਹਦਾ ਜਵਾਈ ਉਹਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਉਹਦੀ ਨਬਜ਼ ਦੇਖੀ, ਜੀਭ ਦੇਖੀ। ਜਦੋਂ ਕੁਝ ਵੀ ਸਮਝ ਨਾ ਆਇਆ, ਉਹਨੇ ਕਿਸਨੇ ਨੂੰ ਪੁੱਛਿਆ, "ਕੀ ਬਿਮਾਰੀ ਆ?" ਕਿਸਨੇ ਨੇ ਜਵਾਬ ਦਿੱਤਾ, "ਬੱਸ ਜੀ, ਚਿੱਤ ਉਦਾਸ ਈ ਰਹਿੰਦਾ, ਚਿੱਤ ਖੁੱਲ੍ਹਦਾ ਈ ਨਹੀਂ, ਜਿਵੇਂ ਕਿਸੇ ਨੇ ਮੇਰੇ ਅੰਦਰ ਕਿਸੇ ਚੀਜ਼ ਦੀ ਕੋਈ ਕਮੀ ਹੋਵੇ।" "ਸਮਝ ਗਿਆ, ਸਮਝ ਗਿਆ," ਡਾਕਟਰ ਨੇ ਕਿਹਾ, "ਤੁਹਾਡੇ ਅੰਦਰ ਵਿਟਾਮਿਨ ਬੀ ਦੀ ਕਮੀ ਹੈ। ਤੁਸੀਂ ਬੀ ਕੰਪਲੈਕਸ ਦੀਆਂ ਗੋਲੀਆਂ ਖਾਓ।" ਉੱਥੇ ਤੱਕ ਕਿਸਨਾ ਚੁੱਪ ਕਰ ਰਿਹਾ, ਪਰ ਜਦੋਂ ਉਹ ਦੋਵੇਂ ਦੁਕਾਨ ਤੋਂ ਬਾਹਰ ਨਿਕਲੇ ਤਾਂ ਕਿਸਨੇ ਨੇ ਹੱਸ ਕੇ ਕਿਹਾ, "ਇਹ ਤਾਂ ਸਾਲਾ ਹੁਣੇ ਪਤਾ ਲੱਗਿਆ ਬਈ ਦਵਾਈਆਂ ਨਾਲ ਵੀ ਜੀਅ ਲੱਗਣ ਲੱਗ ਜਾਂਦਾ।" ਹੁਣ ਉਹਦੇ ਜਵਾਈ ਕੋਲ ਇੱਕੋ ਇੱਕ ਇਲਾਜ ਰਹਿ ਗਿਆ ਸੀ, ਸ਼ਰਾਬ, ਜਿਹਨੂੰ ਪੀ ਕੇ ਆਦਮੀ ਉਹਨਾਂ ਪਲਾਂ ਦਾ ਬਾਦਸ਼ਾਹ ਹੋ ਜਾਂਦਾ ਹੈ ਜੋ ਵੱਡਿਆਂ ਵੱਡਿਆਂ ਦੇ ਗ਼ਮ ਗਲਤ ਕਰ ਦਿੰਦੀ ਹੈ। ਕਿਸਨਾ ਵੀ ਸ਼ਰਾਬ ਦੇ ਨਸ਼ੇ 'ਚ ਸਭ ਦੁੱਖ ਤਕਲੀਫ਼ਾਂ ਭੁੱਲ ਜਾਵੇਗਾ, ਰੰਗੀਨੀ ਉਹਦੀ ਜ਼ਿੰਦਗੀ 'ਚ ਉਤਰ ਆਏਗੀ, ਉਹਦੇ ਜਵਾਈ ਨੇ ਸੋਚਿਆ। ਉਸ ਦਿਨ ਛੁੱਟੀ ਸੀ। ਕਿਸਨਾ ਤਰਖਾਣ ਤੇ ਉਹਦਾ ਜਵਾਈ ਬੈਠੇ ਗ਼ਮ ਗਲਤ ਕਰ ਰਹੇ ਸੀ ਤੇ ਅਚਾਨਕ ਕਿਸਨਾ ਤਰਖਾਣ ਚੁੱਪਚਾਪ ਉੱਠ ਕੇ ਬਾਹਰ ਨੂੰ ਤੁਰ ਪਿਆ। ਸ਼ਾਇਦ ਉਹ ਹੋਰ ਬੋਤਲ ਲੈਣ ਗਿਆ ਸੀ। ਉਹਦਾ ਜਵਾਈ ਖੁਸ਼ ਸੀ। ਕਿਸਨਾ ਤਰਖਾਣ ਅਜੇ ਸ਼ਰਾਬ ਲੈ ਕੇ ਮੁੜਿਆ ਨਹੀਂ ਸੀ ਕਿ ਅੰਦਰ ਮੰਜੇ 'ਤੇ ਪਿਆ ਉਹਦਾ ਜਵਾਈ ਉਹਨੂੰ ਬੇਸਬਰੀ ਨਾਲ ਉਡੀਕ ਰਿਹਾ ਸੀ। ਉਹਨੂੰ ਤੋੜ ਲੱਗ ਰਹੀ ਸੀ। ਬਾਹਰੋਂ ਠੱਕ-ਠੱਕ ਦੀ ਆਵਾਜ਼ ਆਈ। ਕਿਸਨੇ ਦੇ ਜਵਾਈ ਨੇ ਪਾਸਾ ਪਰਤ ਲਿਆ। ਬਾਹਰ ਫਿਰ ਠੱਕ-ਠੱਕ ਦੀ ਆਵਾਜ਼ ਹੋਈ।
ਉਹ ਖੁਸ਼ ਹੀ ਤਾਂ ਹੋ ਗਿਆ। ਉਹਦਾ ਸਹੁਰਾ ਸ਼ਰਾਬ ਦੀ ਬੋਤਲ ਲੈ ਕੇ ਆ ਗਿਆ ਸੀ ਸ਼ਾਇਦ, ਤੇ ਉਹ ਦਰਵਾਜ਼ਾ ਖੜਕਾ ਰਿਹਾ ਸੀ। ਉਹਨੇ ਉੱਠ ਕੇ ਇੱਕਦਮ ਦਰਵਾਜ਼ਾ ਖੋਲ੍ਹਿਆ। ਉਹ ਹੱਕਾ-ਬੱਕਾ ਰਹਿ ਗਿਆ। ਬਾਹਰ ਵਿਹੜੇ 'ਚ ਕਿਸਨਾ ਤਰਖਾਣ ਸ਼ਰਾਬ ਨਾਲ ਰੱਜਿਆ ਬੈਠਾ ਸੀ ਤੇ ਉਹਦੇ ਕੋਲ ਸ਼ਰਾਬ ਦੀ ਭਰੀ ਬੋਤਲ ਪਈ ਸੀ। ਇੱਕ ਹੱਥ 'ਚ ਉਹਦੇ ਬਹੋਲਾ ਸੀ ਤੇ ਦੂਜੇ ਹੱਥ ਵਿੱਚ ਲੱਕੜੀ ਦਾ ਟੋਟਾ, ਤੇ ਉਹ ਘੋਟਣਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸ਼ੁਕਰੀਆ ਦੋਸਤੋ।